ਹੈਲੋ ਫਰੈਂਡਸ, ਗੁੱਡ ਈਵਨਿੰਗ ਹੈ ਜੀ, ਸ਼ਾਮ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਅੱਜ ਆਪਾਂ ਜਾ ਰਹੇ ਹਾਂ ਫੰਕਸ਼ਨ ਤੇ। ਔਰ ਫੰਕਸ਼ਨ ਕਿਆ ਹੈ, ਮੈਂ ਤੁਹਾਨੂੰ ਦੱਸ ਦਿੰਨੀ ਹੈ। ਫੰਕਸ਼ਨ ਹੈ ਜੀ, ਅੱਜ ਗੁੜੀਆ ਦਾ ਬਰਥਡੇ ਹੈ, ਯਾਨੀ ਸਾਡੀ ਪੋਤੀ ਦਾ। ਪੋਤੀ ਕੌਣ, ਮਤਲਬ ਜੋ ਮੇਰੇ ਜੇਠ ਹੈ ਨਾ, ਇਟਲੀ ਤੋਂ ਆਏ ਹੋਏ ਆ, ਪੂਰੀ ਫੈਮਿਲੀ ਹੈ। ਜੋ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਤਾਂ ਵੀ ਉਹਨਾਂ ਦੇ ਬੇਟੇ ਦਾ ਵਿਆਹ ਹੈ, ਤਾਂ ਫਿਲਹਾਲ ਉਹਨਾਂ ਦੀ ਪੋਤੀ ਦਾ ਬਰਥਡੇ ਹੈ, ਜੇਠ ਕੀ ਪੋਤੀ ਕਾ, ਜੋ ਇਟਲੀ ਤੋਂ ਆਏ ਹੋਏ ਹੈ, ਹਨਾ। ਤੇ ਉਹਨਾਂ ਨੇ ਸਾਨੂੰ ਇਨਵਾਈਟ ਕਰਿਆ ਸਾਰਿਆਂ ਨੂੰ, ਇਸ ਕਰਕੇ ਅਸੀਂ ਜਾ ਰਹੇ ਹਾਂ ਬਰਥਡੇ ਕੇ ਵਿੱਚ। ਰੁਪੈਂਜਲ ਕੇ ਹਾਣ ਕੀ ਆ, ਉਹ ਰੁਪੈਂਜਲ ਕੀ ਜਿੱਡੀ ਹੈ ਜਿਹੜੀ ਗੁੜੀਆ ਦਾ ਬਰਥਡੇ ਹੈ।
ਹਰਲੀਨ।
ਹਰਲੀਨ ਤਾਂ ਜਿੱਡੀ ਹੈ, ਲੇਕਿਨ ਉਮਰ ਤਾਂ ਤੇਰੀ ਜਿੰਨੀ ਕੁ ਹੈ, ਹਾਈਟ ਤਾਂ ਉਸ ਜਿੱਡੀ ਹੈ।
ਛੋਟੀ ਹੈ ਮੇਰੇ।
ਹਾਂ, ਤਾਂ ਜੋਤ ਵੀ ਰੈਡੀ ਹੈ ਔਰ ਵਕੀਲ ਸਾਹਿਬ ਵੀ ਜਾ ਰਹੇ हैं ਨਾਲ। ਤੇ ਫਿਲਹਾਲ ਚੱਲਦੇ ਹਾਂ ਆਪਾਂ ਅੱਗੇ ਨੂੰ। ਔਰ ਇਹ ਬੰਦਾ ਵੀ ਹੋ ਗਿਆ ਰੈਡੀ ਸਾਡਾ। ਪਹਿਲਾਂ ਰੋਇਆ ਕਿਉਂਕਿ ਚੋਟ ਮਰਾ ਲਈ ਰੂਪ ਨੇ। ਅੱਜ ਰੂਪ ਕੇ ਲੱਗੀ ਚੋਟ। ਰੂਪ ਰੋਇਆ ਤਾਂ ਗੁੱਖੂ ਹੋਇਆ ਤਾਂ ਰੂਪ ਕਹਿ ਰਹੀ ਗੁੱਖੂ ਹੋਇਆ ਤਾਂ। ਤੇ ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਬਰਥਡੇ ਦੇ ਵਿੱਚ। ਅੱਗੇ ਜਾ ਕੇ ਤੁਹਾਨੂੰ ਬਰਥਡੇ ਦਾ ਜੋ ਵੀ ਹੋਊਗਾ ਤੁਹਾਨੂੰ ਜ਼ਰੂਰ ਦਿਖਾਇਆ ਜਾਏਗਾ, ਜ਼ਰੂਰ ਦੇਖਿਓ ਤੁਸੀਂ ਜੀ। ਜਸਟ ਆਪਾਂ ਹੋਟਲ ਪਹੁੰਚ ਗਏ ਹਾਂ ਜਿੱਥੇ ਆਪਾਂ ਨੇ ਆਣਾ ਹੈ। ਔਰ ਫਿਲਹਾਲ ਬਰਥਡੇ ਵਾਲੇ ਵੀ ਸਾਰੇ ਪਹੁੰਚ ਗਏ, ਇਹਨਾਂ ਕੀ ਗੁੜੀਆ ਦਾ ਬਰਥਡੇ ਹੈ। ਤੇ ਚਲੋ ਵੀ ਦੀਦੀ ਵੀ ਆ ਗਏ ਆ। ਹੈਲੋ ਦੀਦੀ।
ਹੈਲੋ।
ਹੈਲੋ ਜੀ, ਪਹੁੰਚ ਚੁੱਕੇ ਆਪਾਂ। ਹੈਲੋ, ਹੈਪੀ ਬਰਥਡੇ ਗੁੜੀਆ ਦਾ। ਗੁੜੀਆ ਕਿੱਥੇ ਹੈ?
ਕੇਕ ਲਿਆ ਦੋ।
ਅੰਦਰ।
ਵਾਲਾ ਵੀ।
ਹਾਂਜੀ ਹਾਂਜੀ। ਇਹ ਹੈ ਜੀ ਸਾਡੀ ਨੂੰਹ ਰਾਣੀ, ਤੁਸੀਂ ਦੇਖਿਆ ਵਾ ਇਹਨੂੰ ਤਾਂ ਮਿਲੇ ਹੋਏ ਆ ਪਹਿਲਾਂ। ਮੈਂ ਵੀ ਬਣਾ ਰਹੀ ਹਾਂ। ਆ ਜਾ, ਚਲੋ। ਕੁਰਸੀ ਗਿਰ ਗਈ। ਇਧਰ ਨੂੰ ਜਾ, ਪਿੱਛੇ ਨੂੰ ਰੁਕ ਜਾ। ਤਾਂ ਪਹਿਲਾਂ ਹੀ ਦਿਖ ਗਏ ਹਲੇ ਵਿਆਹ ਦੇ ਵਿੱਚ, ਨਾਨਕੇ ਪਹਿਲਾਂ ਹੀ ਦਿਖ ਗਏ। ਹੈਲੋ। ਉਹ ਉਹ ਮੇਰੀ ਫਰੈਂਡ ਹੈ, ਉਹ ਪਤਾ ਹੀ ਹੈ, ਉਹ ਮਿਲਦੇ ਰਹਿੰਦੇ ਆ ਮੈਨੂੰ। ਨੇ ਆਪਾਂ ਹੋਰ ਸੁਣਾ? ਠੀਕ ਆ? ਹਾਂਜੀ, ਬਸ ਠੀਕ ਹੈ। ਸਾਰੇ ਦੇਖ ਰਹੇ ਆ ਤੁਹਾਨੂੰ, ਦੇਖੂਗੇ।
ਕੋਈ ਗੱਲ ਨਹੀਂ।
ਇਹ ਸਾਡੀ ਮਾਸੀ ਆ, ਟਿਪ ਟੋਪ ਹੈ ਮਾਸੀ ਜੀ ਜੀ ਹੈ।
ਸਾਰੇ ਜਾਣਦੇ ਆ ਮੈਨੂੰ ਇਹ।
ਹੂੰ, ਸਾਰੇ ਜਾਣਦੇ। ਹੋਰ ਠੀਕ ਹੋ? ਸਿਹਤ?
ਗੋਡੇ ਗੁੱਡੇ ਹੀ ਨਹੀਂ ਚੱਲਦੇ ਹੁਣ ਜਗ੍ਹਾ।
ਉਹ ਤਾਂ ਹੁੰਦਾ ਹੀ ਰਹਾ ਮੌਸਮ ਦੇ ਵਿੱਚ, ਮਤਲਬ ਮੌਸਮ ਵੀ ਕੁਝ, ਹਾਂ, ਬੁਢਾਪਾ ਵੀ ਹੈ।
Sharleen, happy birthday, happy birthday. ਤੇ ਲੋ ਜੀ, ਇੱਧਰ ਅਸੀਂ ਲੱਗੇ ਹਾਂ ਜੀ ਖਾਣ ਪੀਣ, ਅੰਦਰ ਬੈਠੇ ਹਾਂ ਜੀ ਅਸੀਂ ਰਿਜ਼ੋਰਟ ਦੇ। ਔਰ ਬਾਕੀ ਟਾਈਮ ਤੇ ਹੀ ਪਹੁੰਚ ਗਏ, ਮੈਨੂੰ ਆਏ ਤਾਂ ਵੀ ਕਿਤੇ ਲੇਟ ਹੋ ਗਏ, ਕਿਉਂਕਿ ਇਹਨਾਂ ਨੇ ਬੁਲਾਇਆ ਤਾਂ ਸਾਨੂੰ ਤਿੰਨ ਵਜੇ ਔਰ ਅਸੀਂ ਪਹੁੰਚੇ ਹਾਂ ਜੀ ਸਵਾ ਚਾਰ ਵਜੇ। ਮੈਨੂੰ ਆਏ ਤਾਂ ਵੀ ਲੇਟ ਹੋ ਗਏ, ਪਰ ਜਦੋਂ ਮੈਂ ਆਈ ਹਾਂ ਨਾ, ਉਦੋਂ ਹੌਲੀ ਹੌਲੀ ਸਾਰੇ ਜਣੇ ਆ ਹੀ ਰਹੇ ਤੇ ਹਲੇ। ਤੇ ਚਲੋ ਜੀ, ਟਾਈਮ ਤੇ ਪਹੁੰਚ ਗਏ ਆਪਾਂ ਵੀ। ਲੋ ਜੀ, ਇੱਕ ਦਰਾਣੀ, ਨਹੀਂ ਸੌਰੀ, ਜਠਾਣੀ, ਇੱਕ ਜਠਾਣੀ ਮੇਰੇ ਇਹ ਹੈ। ਕਹਿੰਦੇ ਵੀਡੀਓ ਬਣਾ ਕੇ ਲਿਆਓ, ਮੈਂ ਤਾਂ ਬਣਾਉਣੀ ਆ, ਬਲੌਗਰ।
ਅੱਛਾ ਜੀ।
ਉਹ ਇਹਨਾਂ ਦੀ ਬੇਟੇ ਹੈ, ਇਹ ਅਹ, ਇੰਗਲੈਂਡ ਤੋਂ ਹੈ ਨਾ ਇੰਗਲੈਂਡ ਰਹਿੰਦੇ ਆ ਇਹ, ਠੀਕ ਹੈ।
ਜੀ?
ਤੇ ਹੌਲੀ ਹੌਲੀ ਪਤਾ ਲੱਗੂਗਾ ਤੁਹਾਨੂੰ। ਤੇ ਫਾਈਨਲੀ ਸਾਰੇ ਦੇਖ ਲਓ, ਇਹ ਨਾ ਜੋ ਬਰਥਡੇ ਹੈ ਗੁੜੀਆ ਦਾ, ਸਾਰੀਆਂ ਦਾਦੀਆਂ।
ਦਾਦੀਆਂ, ਸਹੀ ਗੱਲ ਆ।
ਇੱਕ ਦਾਦੀ, ਦੋ ਦਾਦੀ, ਤਿੰਨ ਦਾਦੀ, ਇੱਕ ਮੈਂ ਦਾਦੀ ਆ। ਇਹ ਦਾਦੀਆਂ ਬਈ, ਬਹੁਤ ਅੱਛਾ ਹੈ ਜੀ। ਚਲੋ ਚਲੋ, ਬਣਾ ਲਏ। ਇੱਕ ਦਾਦੀ, ਮੇਨ ਦਾਦੀ ਇਹ ਹੈ। ਇਹ ਤਾਂ ਤੁਸੀਂ ਦੇਖ ਰਹੇ ਆ ਹਨਾ, ਇਹ ਤਾਂ ਕਈ ਵਾਰ ਤੁਸੀਂ ਪਿਛਲੀ ਵਲੌਗ ਕੇ ਵਿੱਚ ਵੀ ਦੇਖਿਆ ਹੈ।
ਸਾਡੇ ਬਣਾਏ ਮੈਂ ਇੰਗਲਿਸ਼ ਲਾਤਾ।
ਹਾਂ। ਨਹੀਂ ਨਹੀਂ, ਉਹ ਉਹ ਵਿੱਚ ਨਾ। ਮੈਂ ਦੋ ਤਿੰਨ ਖਾਏ। ਤੋ ਲੋ ਜੀ, ਸਨੈਕਸ ਵਗੈਰਾ ਖਾ ਲਏ ਤੇ ਸਾਰਿਆਂ ਨੇ, ਔਰ ਫਿਲਹਾਲ ਹੁਣ ਬਾਰੀ ਆਈ ਤੀ ਜੀ ਕੇਕ ਕਟਿੰਗ ਦੀ। ਤੋ ਕੇਕ ਵੀ ਵਾਕਈ ਇੰਨਾ ਵਧੀਆ ਬਣਾਇਆ ਹੋਇਆ ਤਾਂ ਵੀਰ ਜੀ ਉਹਨਾਂ ਨੇ। ਤੇ ਮੈਂ ਦੱਸ ਦਿੰਨੀ ਐ, ਜਿਹੜੇ ਵੀਰ ਜੀ ਹੈ ਨਾ, ਮਤਲਬ ਸਾਡੇ ਫੈਮਿਲੀ ਚੋਂ, ਮਤਲਬ ਸਾਡੀ ਫੈਮਿਲੀ ਉਹ ਹੈ ਤਾਏ ਚਾਚਿਆਂ ਦੀ ਹਨਾ। ਤੇ ਜੋ ਸਾਡੇ ਤਾਇਆ ਜੀ ਆ, ਤਾਇਆ ਜੀ ਦਾ ਬੇਟਾ ਜੀ ਇਹ ਇਹ ਰਹਿੰਦੇ ਆ ਜੀ ਇਟਲੀ, ਤੇ ਸ਼ੁਰੂ ਤੋਂ ਹੀ ਇਟਲੀ ਦੇ ਵਿੱਚ ਫੈਮਿਲੀ ਸੈਟਲ ਹੈ ਸਾਰੀ। ਔਰ ਇਹਨਾਂ ਦੀ ਪੋਤੀ ਦਾ ਬਰਥਡੇ ਤਾਂ, ਮਤਲਬ ਮੇਰਾ ਜੇਠ ਵੀ ਲੱਗਿਆ ਹਨਾ, ਤੇ ਉਹਨਾਂ ਦੀ ਪੋਤੀ ਦਾ ਬਰਥਡੇ ਤਾਂ, ਔਰ ਵੈਸੇ ਮੈਰਿਜ ਵੀ ਹੈ ਬੇਟੇ ਦੀ, ਬੇਟੇ ਦੀ ਮੈਰਿਜ ਹੈ ਦੋ ਦਿਨ ਬਾਅਦ ਚ। ਤੇ ਬਹੁਤ ਵਧੀਆ ਫੈਮਿਲੀ ਹੈ ਔਰ ਇੱਕਦਮ ਮਤਲਬ ਆਏ ਨਹੀਂ ਹੈਗਾ ਵੀ ਜਿਵੇਂ ਕਹਿੰਦੇ ਆ ਨਾ ਵੀ ਘੱਟ ਬੋਲਦੇ ਆ, ਨਹੀਂ, ਲੇਕਿਨ ਖੁੱਲੇ ਜਿਹੇ ਬੋਲਦੇ ਆ, ਖੁੱਲਾ ਜਿਹਾ ਸੁਭਾਅ ਹੈ ਸਾਰਿਆਂ ਦਾ, ਔਰ ਮੈਨੂੰ ਬਹੁਤ ਵਧੀਆ ਲੱਗੇ ਆ। ਤੇ ਇਹ ਹੈ ਜੀ ਉਹਨਾਂ ਦੀ ਪੋਤੀ ਜਿਨ੍ਹਾਂ ਦਾ ਜਿਹਦਾ ਬਰਥਡੇ ਹੈ ਗੁੜੀਆ ਰਾਣੀ ਦਾ। ਔਰ ਫਾਈਨਲੀ ਫੋਟੋ ਸ਼ੂਟ ਹੋ ਰਿਹਾ ਜੀ।
ਤੇ ਬਹੁਤ ਪਿਆਰੀ ਲੱਗ ਰਹੀ ਤੀ ਗੁੜੀਆ ਰਾਣੀ। ਤੇ ਸਾਹਮਣੇ ਖੜੀ ਹੈ ਸਾਡੀ ਰੁਪੈਂਜਲ, ਜੋ ਕਿ ਰੁਪੈਂਜਲ ਐਕਸਾਈਟਮੈਂਟ ਹੋ ਰਹੀ ਹੈ ਬਹੁਤ ਜ਼ਿਆਦਾ ਕਿ ਸਾਨੂੰ ਕਦੋਂ ਕੇਕ ਮਿਲੇਗਾ। ਤੁਹਾਨੂੰ ਪਤਾ ਹੀ ਹੈ ਬੱਚਿਆਂ ਨੂੰ ਹੁੰਦਾ ਨਾ ਕਿ ਬਰਥਡੇ ਹੈ, ਕੇਕ ਮਿਲੂਗਾ, ਹਨਾ, ਬੱਚਿਆਂ ਨੂੰ ਬਹੁਤ ਹੁੰਦਾ ਹੈ। ਤੇ ਇੱਧਰ ਫੋਟੋ ਸ਼ੂਟ ਹੋ ਰਿਹਾ ਜੀ, ਸਾਰੇ ਜਣੇ ਖੜੇ ਆ ਰਿਸ਼ਤੇਦਾਰ। ਤੇ ਮੈਨੂੰ ਪ੍ਰੋਗਰਾਮ ਇੰਨਾ ਵਧੀਆ ਲੱਗਿਆ ਨਾ, ਜਿਵੇਂ ਕਿ ਆਪਾਂ ਫਾਲਤੂ ਕੀ ਭੀੜ ਇਕੱਠੀ ਕਰ ਲੈਂਦੇ ਆ, ਉਦਾਂ ਦਾ ਕੁਝ ਨਹੀਂ ਤਾਂ ਸਿਰਫ ਮੇਨ ਮੇਨ ਔਰ ਵਧੀਆ ਢੰਗ ਨਾਲ ਅਰੇਂਜਮੈਂਟ, ਔਰ ਬਹੁਤ ਵਧੀਆ ਲੱਗਿਆ। ਅਸੀਂ ਵੀ ਸੋਚਦੇ ਹਾਂ ਵੀ ਇਦਾਂ ਦਾ ਹੀ ਪ੍ਰੋਗਰਾਮ ਵਧੀਆ ਹੋਣਾ ਚਾਹੀਦਾ। ਕਦੇ ਵੀ ਸਾਨੂੰ ਮੌਕਾ ਮਿਲਿਆ, ਵਾਹਿਗੁਰੂ ਜੀ ਨੇ ਕਿਰਪਾ ਹੋਈ ਹਨਾ, ਤਾਂ ਅਸੀਂ ਵੀ ਇੰਨਾ ਕੁ ਸੈਲੀਬ੍ਰੇਸ਼ਨ ਕਰੂੰਗੇ ਜਿੰਨਾ ਕੁ ਸਾਂਭ ਸਕੀਏ ਹਨਾ। ਤੇ ਵੈਸੇ ਤਾਂ ਘਰ ਨੂੰ ਤਾਂ ਇਕੱਠ ਬਹੁਤ ਕਰ ਸਕਦੇ ਆ ਹਰੇਕ ਕੋਈ, ਪਰ ਇੰਨਾ ਕੋਈ ਫਾਇਦਾ ਨਹੀਂ ਹੈਗਾ, ਬਸ ਉਹਨਾਂ ਕੁ ਕਰੋ ਜਿੰਨਾ ਵਧੀਆ ਵੀ ਲੱਗੇ ਹਨਾ। ਤੇ ਲੋ ਜੀ, ਇੱਧਰ ਖੜਿਆ ਗੁੜੀਆ ਰਾਣੀ ਦੇ ਮੰਮੀ ਡੈਡੀ ਔਰ ਸਾਈਡ ਦੇ ਵਿੱਚ ਖੜਿਆ ਤਾਂ ਚਾਚਾ, ਤੇ ਦੂਜੇ ਪਾਸੇ ਵੀ ਚਾਚਾ ਹੈ। ਤੇ ਹੁਣ ਕੱਟ ਹੋ ਰਿਹਾ ਜੀ ਕੇਕ ਫਾਈਨਲੀ। ਵਧਾਈਆਂ ਦੋ ਜੀ ਸਾਰੇ ਜਣੇ ਕਮੈਂਟ ਕਰਕੇ ਗੁੜੀਆ ਨੂੰ। ਤੇ ਜਿੰਨੇ ਵੀ ਮੇਰੀ ਵੀਡੀਓ ਦੇਖ ਰਹੇ ਆ ਸਾਰੇ ਜਣੇ ਕਮੈਂਟ ਕਰੋ, ਲਾਈਕ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਹਨਾ। ਤੇ ਲੋ ਜੀ, ਕੇਕ ਕੱਟ ਹੋ ਰਿਹਾ ਦੋਨੋਂ ਪਾਸੇ ਤੇ ਇੱਕ ਛੋਟਾ ਕੇਕ ਹੈ। I think ਮੈਨੂੰ ਪਤਾ ਤਾਂ ਹੈ ਨਹੀਂ ਵੀ ਛੋਟਾ ਕੇਕ ਕਿਉਂ ਕੱਟਿਆ ਜਾ ਰਿਹਾ ਹੈ, ਸ਼ਾਇਦ ਕਿਸੇ ਰਿਸ਼ਤੇਦਾਰਾਂ ਨੇ ਦਿਆ ਹੋਣਾ ਜਾਂ ਫਿਰ ਕੋਈ ਪਰਸਨਲੀ ਘਰ ਦੇ ਵਿੱਚ ਵੀ ਤਿਆਰ ਕਰ ਸਕਦੇ ਆ ਹਨਾ। ਤੇ ਕੇਕ ਵੀ ਵਾਕਈ ਪਿੰਕ ਕਲਰ ਦਾ ਬਹੁਤ ਪਿਆਰਾ ਲੱਗਿਆ ਮੈਨੂੰ ਗੁੜੀਆ ਦਾ। ਤੇ ਇੱਧਰ ਹੈ ਜੀ ਗੁੜੀਆ ਦੀ ਦਾਦੀ ਔਰ ਪਿੱਛੇ ਖੜੇ ਆ ਦਾਦਾ ਜੀ ਗੁੜੀਆ ਦੇ, ਜੋ ਕਿ ਚੈਨ ਪਾ ਰਹੇ ਆ ਗੁੜੀਆ ਨੂੰ, ਪਰ ਉਹ ਵਿਚਾਰੀ ਬੱਚਿਆਂ ਨੂੰ ਹੁੰਦਾ ਨਾ ਕਿ ਮੈਂ ਪਾਪਾ ਨਹੀਂ ਪਾਣੀ। ਤੇ ਇੱਧਰ ਸਾਰੀਆਂ ਦਰਾਣੀਆਂ ਜਠਾਣੀਆਂ ਖੜੀਆਂ ਅਸੀਂ, ਇਹ ਸਾਰੀਆਂ ਦਰਾਣੀਆਂ ਜਠਾਣੀਆਂ ਜੀ ਜਿਹੜੇ ਪਿੱਛੇ ਸੀ ਮੇਰੇ ਖੜੇ ਆ, ਪਿੱਛੇ ਵੀਰ ਜੀ ਵੀ ਖੜੇ ਆ। ਤੇ ਲੋ ਜੀ, ਇੱਧਰ ਫੋਟੋ ਵੀ ਹੁਣ ਜਿਹੜੇ ਸ਼ਗਨ ਦੇਈ ਜਾ ਰਹੇ ਆ, ਨਾਲ ਦੀ ਨਾਲ ਫੋਟੋ ਆਈਆਂ। ਤੇ ਹੁਣ ਵਾਰੀ ਆ ਗਈ ਜੀ ਸਾਡੀ, ਤੁਹਾਨੂੰ ਪਤਾ ਹੀ ਆ ਹੁਣ ਰਜਿੰਦਰ ਕੌਰ ਦੀ ਐਂਡ ਪਾਰਟੀ। ਤੇ ਵੀਰ ਜੀ ਵੀ ਖੜ ਗਏ ਆ ਕੇ, ਵੀਰ ਜੀ ਕਹਿੰਦੇ ਮੈਂ ਵੀ ਫੋਟੋ ਨਾਲ ਖਿਚਾ ਲਾਂ, ਤੇ ਯਾਦ ਹੋ ਜਾਂਦੀ ਹੈ ਹਨਾ, ਯਾਦਗਾਰ ਜਿਹਨੂੰ ਕਹਿ ਦਿੰਦੇ ਆ ਕਿਸਮ ਨਾਲ। ਤੇ ਵਾਕਈ ਬਹੁਤ ਵਧੀਆ ਫੈਮਿਲੀ ਹੈ ਵੀਰ ਜੀ ਦੀ, ਬਹੁਤ ਵਧੀਆ ਫੈਮਿਲੀ। ਔਰ ਲੋ ਜੀ, ਵੀਰ ਜੀ ਵੀ ਖੜ ਗਈ ਸਾਈਡ ਦੇ ਵਿੱਚ ਆ ਕੇ। ਰੁਪੈਂਜਲ ਹੈ, ਰੁਪੈਂਜਲ ਕੀ ਫਰੈਂਡ ਬਣ ਗਈ ਸ਼ਰਲੀਨ, ਕਿਉਂਕਿ ਜੋ ਸਾਡੀ ਪੋਤੀ ਹੈ ਇਹਦਾ ਨਾਮ ਸ਼ਰਲੀਨ ਹੈ, ਜੋ ਬਾਹਰੋਂ ਆਈ ਹੈ ਹਨਾ। ਤੇ ਵਿਸ਼ ਜ਼ਰੂਰ ਕਰਿਓ ਜੀ ਸਾਰੇ ਜਣੇ ਛੋਟੀ ਜੀ ਗੁੜੀਆ ਨੂੰ, ਕਿਉਂਕਿ ਇੰਡੀਆ ਦੇ ਵਿੱਚ ਫਸਟ ਬਰਥਡੇ ਆ ਗੁੜੀਆ ਦਾ, ਤੇ ਵਿਸ਼ ਕਰਨਾ ਤਾਂ ਬਣਦਾ ਹੀ ਹੈ ਹਨਾ। ਤੇ ਸਾਰੇ ਜਣੇ ਜ਼ਰੂਰ ਵਿਸ਼ ਕਰਿਆ ਕਰੋ ਬਈ। ਤੇ ਲੋ ਜੀ, ਸਾਰੇ ਜਣੇ ਰੌਣਕਾਂ ਲਵਾ ਰਹੇ ਆ, ਫੋਟੋ ਸ਼ੂਟ ਹੋ ਰਹੇ ਆ। ਅਸੀਂ ਪਿੱਛੇ ਆ ਕੇ ਬੈਠ ਗਏ ਤੇ ਔਰ ਇੱਕ ਪਾਸੇ, ਕਿਉਂਕਿ ਹੁਣ ਜੋ ਰਿਲੇਟਿਵ ਵਗੈਰਾ ਆਏ ਆ ਸਾਰੇ ਜਣੇ ਵੀਡੀਓ ਸ਼ੂਟ ਹੋ ਰਿਹਾ ਤਾਂ ਹਨਾ। ਤੇ ਲੋ ਜੀ, ਸਾਰਾ ਕੰਮ ਨਿਬੜ ਗਿਆ ਤੇ ਹੁਣ ਵਾਰੀ ਹੈ ਨੱਚਣੇ ਟੱਪਣੇ ਕੀ। ਬੀਬੀਆਂ ਮੌਕਾ ਨਹੀਂ ਛੱਡਦੀਆਂ ਕੋਈ ਵੀ, ਕਹਿੰਦੇ ਆ ਨਾ ਜੈਂਟਸ ਨੂੰ ਤਾਂ ਆਣੇ ਨਹੀਂ ਦਿੰਦੀਆਂ ਅੱਗੇ, ਬੀਬੀਆਂ ਆਪੇ ਬਥੇਰੀਆਂ ਹੀ ਐ। ਤੇ ਲੋ ਜੀ, ਬੀਬੀਆਂ ਨੇ ਪਾਈਆਂ ਧਮਾਲਾਂ ਬਹੁਤ ਜ਼ਿਆਦਾ ਨੱਚ ਟੱਪ ਕੇ। ਔਰ ਇੱਧਰ ਸਾਰੀਆਂ ਦਰਾਣੀਆਂ ਜਠਾਣੀਆਂ ਹੋ ਗਈਆਂ ਤੇ ਵਿੱਚੇ ਭਰਜਾਈਆਂ ਹੋ ਗਈਆਂ ਸਾਡੀਆਂ, ਜੋ ਕਿ ਨਾਨਕਾ ਮੇਲ ਹੋ ਗਿਆ ਹਨਾ, ਇਹ ਹੋ ਗਏ। ਤੇ ਹੁਣ ਅਸੀਂ ਨੱਚ ਰਹੇ ਹਾਂ ਜੀ, ਟੱਪ ਰਹੇ ਹਾਂ, ਗਾਣੇ ਲਾਏ ਹੋਏ ਆ, ਗਾਣੇ ਮਿਊਜ਼ਿਕ ਚੱਲ ਰਿਹਾ ਪਿੱਛੇ, ਤੁਹਾਨੂੰ ਪਤਾ ਹੀ ਹੈ ਮਿਊਜ਼ਿਕ ਆਪਾਂ ਲਾਈਵ ਆਪਣੀ ਵੀਡੀਓ ਦੇ ਵਿੱਚ ਨਹੀਂ ਲੈ ਸਕਦੇ, ਇਸ ਕਰਕੇ ਮੈਂ ਰਿਕਾਰਡਿੰਗ ਕਰ ਰਹੀ ਹਾਂ। ਲੇਕਿਨ ਗਾਣੇ ਚੱਲ ਰਹੇ ਆ ਵਧੀਆ, ਬੱਬੂ ਮਾਨ ਦੇ ਹੋ ਗਏ, ਹੋਰ ਸਿੰਗਰਾਂ ਦੇ ਹੋ ਗਏ, ਵਧੀਆ ਵਧੀਆ ਸਿੰਗਰਾਂ ਦੇ ਗਾਣੇ ਲਾਏ ਆਪਾਂ ਨੇ।
ਤੇ ਰਾਜਵੀਰ ਜਵਾਂਡਾ ਵੀਰੇ ਦਾ ਗਾਣਾ ਮੈਂ ਨਹੀਂ ਲਾਇਆ ਕਿਉਂਕਿ ਮੈਨੂੰ ਰਾਜਵੀਰ ਜਵਾਂਡਾ ਵੀਰੇ ਦੀ ਡੈਥ ਹੋਈ ਹੈ ਹੁਣੀ ਹਨਾ, ਲੇਕਿਨ ਉਹਨਾਂ ਦੇ ਗਾਣਾ ਮੇਰੇ ਦਿਲ ਤੱਕ ਹੀ ਮੈਂ ਲਗਾਵਾਂ, ਲੇਕਿਨ ਮੇਰਾ ਮੂਡ ਨਹੀਂ ਕਰਿਆ ਵੀ ਨਾ ਵੀ ਥੋੜਾ ਜਿਹਾ ਮਨ ਉਦਾਸ ਜਿਹਾ ਹੋ ਜਾਂਦਾ ਸੁਣ ਕੇ ਹਨਾ। ਤੇ ਬਾਕੀ ਮੈਂ ਸਾਰੇ ਸਿੰਗਰਾਂ ਦੇ ਗਾਣੇ ਲਵਾਏ ਆ। ਤੇ ਲੋ ਜੀ, ਨੱਚਣਾ ਟੱਪਣਾ ਹੋਇਆ ਸਾਡਾ ਸ਼ੁਰੂ। ਤੇ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਇਸ ਗਾਣੇ ਤੇ ਵੀ ਧਮਾਲਾਂ ਪਾਈਆਂ ਅਸੀਂ ਖੂਬ। ਤੇ ਮੈਂ ਤਾਂ ਸੱਚੀ ਇਸ ਤਰ੍ਹਾਂ ਨੱਚ ਰਹੀ ਸੀ ਜਿਸ ਤਰ੍ਹਾਂ ਕਿਸੇ ਨੇ ਚਾਬੀ ਦੇ ਕੇ ਛੱਡਿਆ ਵਾ ਹੁੰਦਾ। ਮੈਂ ਨਹੀਂ ਥੱਕਦੀ, ਸਾਰੇ ਥੱਕ ਜੂਗੇ ਪਰ ਮੈਂ ਨਹੀਂ ਥੱਕਦੀ। ਦੀਦੀ ਕਹਿ ਰਹੇ ਨੱਚੀ ਚੱਲੋ, ਮੈਂ ਕਿਹਾ ਹਾਲੇ ਤਾਂ ਵਿਆਹ ਨੂੰ ਵੀ ਨੱਚਣਾ ਆ ਕਿਉਂਕਿ ਦੋ ਦਿਨ ਬਾਅਦ ਵਿਆਹ ਆ ਦੀਵਾਲੀ ਤੋਂ ਹਨਾ, ਤੇ ਫੇਰ ਵੀ ਆਪਾਂ ਨੇ ਨੱਚਣਾ ਹੀ ਆ ਦੋ ਦਿਨ ਬਾਅਦ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਤਾਂ ਮੈਂ ਕਿਹਾ ਨੱਚੀ ਜਾਓ ਬਸ, ਥੱਕੋ ਨਾ। ਤੇ ਇੱਧਰ ਥੋੜੀ ਜਿਹੀ ਵੀਡੀਓ ਫਾਸਟ ਕਰੀ ਮੈਂ ਕਿਉਂਕਿ ਵੀਡੀਓ ਲੰਬੀ ਹੋ ਜਾਂਦੀ, ਇਸ ਕਰਕੇ ਮੈਨੂੰ ਫਾਸਟ ਕਰਨੀ ਪਈ ਹੈ। ਤੇ ਥੋੜਾ ਜਿਹਾ ਆਪਾਂ ਨੇ ਬੋਲੀਆਂ ਤੇ ਵੀ ਨੱਚੇ ਆ ਜੀ, ਬੋਲੀਆਂ ਪਾਈਆਂ ਥੋੜਾ ਜਿਹਾ ਮੂੰਹ ਨਾਲ, ਤੇ ਉਹਦੇ ਨਾਲ ਵੀ ਆਪਾਂ ਨੇ ਗਿੱਧਾ ਪਾਇਆ। ਇਹ ਇੱਧਰ ਬੋਲੀਆਂ ਪੈ ਰਹੀਆਂ ਸੀ ਥੋੜਾ ਜਿਹਾ, ਦੇਖੋ ਰੁਪੈਂਜਲ। ਇਹ ਨਾ ਪਿੱਛੋਂ ਵਕੀਲ ਸਾਹਿਬ ਨੇ ਵੀਡੀਓ ਸ਼ੂਟ ਕਰੀ ਹੈ, ਮੈਂ ਸਾਹਮਣੇ ਨੱਚ ਰਹੀ ਸੀ ਔਰ ਰੁਪੈਂਜਲ ਮੈਨੂੰ ਨਹੀਂ ਪਤਾ ਮੇਰੇ ਪਿੱਛੇ ਐਕਸ਼ਨ ਮਾਰ ਰਹੀ ਸੀ ਰੁਪੈਂਜਲ, ਤੇ ਉਹਦੀ ਵੀਡੀਓ ਸ਼ੂਟ ਕਰੀ ਹੈ ਥੋੜੀ ਜੀ। ਬੜੀ ਨੂੰ ਨਹੀਂ ਆਂਦਾ ਨੱਚਣਾ, ਜੋਤ ਨੂੰ ਨਹੀਂ ਆਂਦਾ, ਲੇਕਿਨ ਮੈਨੂੰ ਉਮੀਦ ਹੈ ਕਿ ਛੋਟੀ ਸਿੱਖ ਜੂਗੀ ਹਨਾ। ਤੇ ਰੂਪ ਸੀ ਰੂਪ ਨੇ ਸਿੱਖ ਜਾਣਾ ਨੱਚਣਾ। ਤੇ ਬਹੁਤ ਵਧੀਆ ਲੱਗ ਰਹੀ ਸੀ ਰੂਪੈਂਜਲ ਨੱਚਦੀ ਔਰ ਟੱਪਦੀ। ਤੇ ਇੱਧਰ ਸਾਡੀ ਲੇਡੀਜ਼ ਕਾ ਡਾਂਸ ਡਾਂਸ ਸ਼ੁਰੂ ਹੋਇਆ ਵਾ ਤਾਂ ਇੱਕ ਪਾਸੇ ਰੋਟੀ ਵੀ ਲੱਗ ਗਈ ਤੀ ਨਾਲ ਦੀ ਨਾਲ, ਕਿਉਂਕਿ ਡਾਂਸ ਕਰੋ, ਰੋਟੀ ਖਾਓ, ਆਪਣੇ ਆਪਣੇ ਘਰ ਨੂੰ ਚਲੇ ਜਾਓ। ਲੇਕਿਨ ਬਹੁਤ ਵਧੀਆ ਬਰਥਡੇ ਮਨਾਇਆ ਗਿਆ ਜੀ, ਇੱਕਦਮ ਸ਼ਾਂਤੀ, ਨਾ ਕੋਈ ਰੋਲਾ ਨਾ ਕੋਈ ਗੋਲਾ ਹਨਾ। ਤੇ ਬਿਲਕੁਲ ਵਧੀਆ ਵੈਸ਼ਨੂੰ ਖਾਣਾ ਸਭ ਤੋਂ ਵਧੀਆ ਬੈਸਟ ਹਨਾ। ਤੇ ਬਹੁਤ ਵਧੀਆ ਲੱਗਿਆ ਮੈਨੂੰ ਬਰਥਡੇ ਸੈਲੀਬ੍ਰੇਸ਼ਨ, ਔਰ ਵਾਕਈ ਹਰੇਕ ਨੂੰ ਇਦਾਂ ਹੀ ਕਰਨਾ ਚਾਹੀਦਾ। ਤੇ ਰੂਪੈਂਜਲ ਕਾ ਡਾਂਸ ਦੇਖ ਦੇਖ ਕੇ ਮੈਨੂੰ ਫੇਰ ਲੱਗ ਰਿਹਾ ਵੀ ਇਹ ਇਹ ਵੀ ਨਹੀਂ ਥੱਕਦੀ, ਮਾਂ ਕੀ ਮੰਗੋ ਜਈ ਜੀ ਕੋਕੋ ਹੋਈ ਜੀ ਕੋਕੋ ਦੇ ਬੱਚੇ, ਇਹ ਵੀ ਨਹੀਂ ਥੱਕਦੀ। ਤੇ ਲੋ ਜੀ, ਹੁਣ ਥੋੜਾ ਜਿਹਾ ਅਸੀਂ ਬੋਲੀਆਂ ਤੇ ਨੱਚੂਗੇ, ਤੇ ਕਿਉਂਕਿ ਗਿੱਧਾ ਪਾ ਰਹੇ ਤੇ ਇੱਧਰ ਮੈਂ ਕੱਢਤੀਆਂ ਚੱਪਲਾਂ, ਮੈਂ ਕਿਹਾ ਚੱਪਲਾਂ ਦੇ ਨਾਲ ਨੱਚਿਆ ਨਹੀਂ ਜਾਂਦਾ ਹੈਗਾ। ਦੀਦੀ ਇਹ ਮੇਰੀ ਜਠਾਣੀ ਹੈ ਜਿਹੜੇ ਇਟਲੀ ਤੋਂ ਆਏ ਆ। ਤੇ ਹੁਣ ਅਸੀਂ ਨੱਚ ਰਹੇ ਹਾਂ ਜੀ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੇ ਦਰਾਣੀਆਂ ਜਠਾਣੀਆਂ। ਉਸ ਗਾਣੇ ਗਾਣਾ ਲਾਇਆ ਹੋਇਆ ਸੀ ਤੇ ਉਸ ਗਾਣੇ ਤੇ ਅਸੀਂ ਬਹੁਤ ਜ਼ਿਆਦਾ ਨੱਚੀਆਂ ਦੋਨੋਂ ਦਰਾਣੀਆਂ ਜਠਾਣੀਆਂ। ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ। ਤੇ ਸਾਹਮਣੇ ਕਈ ਵੀਡੀਓ ਸ਼ੂਟ ਕਰ ਰਹੇ ਤੇ।
ਲੋ ਜੀ, ਜਸਟ ਫਰੈਂਡਸ, ਅਸੀਂ ਘਰ ਵਾਪਸ ਆ ਗਏ ਆ ਔਰ ਚੇਂਜ ਕਰੇ ਆ ਹੁਣੀ ਕੱਪੜੇ ਆ ਕੇ, ਔਰ ਟਾਈਮ ਹੋ ਗਿਆ ਸਾਢੇ ਸੱਤ ਵਜੇ ਦਾ। ਜਸਟ ਮੈਂ ਵੀ ਚੇਂਜ ਕਰਕੇ ਹਟੀ ਆ। ਥੱਕ ਗਏ ਬਈ, ਤੁਹਾਨੂੰ ਪਤਾ ਹੀ ਹੈ ਵੈਸੇ ਵੀ ਥੱਕ ਜਾਂਦੇ ਆ ਬਾਹਰ ਜਾ ਕੇ। ਔਰ ਫਿਲਹਾਲ ਟਾਈਮ ਹੋ ਗਿਆ ਸਾਢੇ ਸੱਤ ਵਜੇ ਦਾ ਔਰ ਪਹੁੰਚ ਚੁੱਕੇ ਆ ਘਰ ਤੇ ਰੋਟੀ ਪਾਣੀ ਆਪਣਾ ਸ਼ਾਮ ਦਾ ਡਿਨਰ ਆਪਾਂ ਨੇ ਕਰਿਆ ਹੋਇਆ ਤੇ ਹੁਣ ਆਪਾਂ ਨੇ ਸਿਰਫ ਦੁੱਧ ਦੁੱਧ ਪੀਣਾ ਹੈ। ਔਰ ਚਲੋ ਜੀ, ਫਿਰ ਆਪਾਂ ਕਰਦੇ ਹਾਂ ਵਲੋਗ the and. ਤੇ ਵਲੋਗ ਕਿੱਦਾਂ ਦਾ ਲੱਗਿਆ ਜੀ ਜ਼ਰੂਰ ਦੱਸਿਓ ਕਮੈਂਟ ਕਰਕੇ, ਔਰ ਲਾਈਕ ਔਰ ਕਮੈਂਟ ਨਾ ਕਰਨਾ ਭੁੱਲਿਆ ਕਰੋ ਹਨਾ। ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ ਜੀ। ਔਰ ਬਬਜੋਤ ਵੀ ਨੇ ਵੀ ਚੇਂਜ ਕਰ ਲਏ ਕੱਪੜੇ, ਰੂਪੈਂਜਲ ਨੇ ਤਾਂ ਅੱਧੇ ਕ ਚੇਂਜ ਕਰੇ ਆ, ਅੱਧੇ ਕ ਕਰੇ ਨਹੀਂ, ਮੈਂ ਤਾਂ ਚੇਂਜ ਕਰ ਲਏ। ਔਰ ਬਾਕੀ ਚਲੋ ਜੀ, ਨੈਕਸਟ ਵਲੋਗ ਦੇ ਵਿੱਚ ਮਿਲਦੇ ਆ ਤੇ ਅਗਲਾ ਵਲੋਗ ਇਸ ਤੋਂ ਵੀ ਵਧੀਆ ਹੋਊਗਾ, ਤੁਸੀਂ ਜ਼ਰੂਰ ਦੇਖਿਓ। ਬਾਏ ਬਾਏ ਜੀ, ਟੇਕ ਕੇਅਰ।